ਹੇ ਵਾਹਿਗੁਰੂ, ਮੈਂ ਤੇਰੇ ਦਰ ਦੀ ਸਿਫਤ ਗਾਉਣ ਵਾਲਾ ਇੱਕ ਢਾਡੀ ਹੈ, ਪਰ ਤੂੰ ਤੇਰੇ ਦਰ ਤੇ ਜਿਹੜਾ ਤੇਰਾ ਸਿਮਰਨ ਕਰਦਾ ਨਾ, ਉਹਦੀ ਤੂੰ ਪਤ ਰੱਖਦਾ। ਕਿਉਂ? ਤੇਰਾ ਨਾਮ ਪਤਵੰਤਾ ਹੈ, ਭਗਤਾਂ ਦੀ ਤੂੰ ਪਤ ਰੱਖਦਾ, ਪਤਵੰਤਾ ਹੈ, ਪਤ ਰੱਖਣ ਵਾਲਾ ਹੈ। ਕਿਸ ਤਰ੍ਹਾਂ? ਇੱਕ ਇੱਥੇ ਦ੍ਰਿਸ਼ਟਾਂਤ ਹੈ ਬਈ ਭਗਵਾਨ ਪਤ ਕਿਵੇਂ ਰੱਖਦਾ। ਇਹ ਜਿਹੜੇ ਪੰਜਵੇਂ ਗੁਰੂ ਸੀ, ਉਹ ਲਾਹੌਰ ਦੇ ਵਿੱਚ ਵਿਰਾਜਮਾਨ ਸਨ। ਸੰਮਣ ਤੇ ਮੂਸਣ ਜੀ ਮਹਾਰਾਜ ਦੇ ਸਿੱਖ ਸੀ। ਜਿਸ ਵੇਲੇ ਸਿੱਖ ਸੀ ਤੇ ਉਹ ਭੋਜਨ ਛਕਣ ਜਾਇਆ ਕਰਨ ਲੋਕਾਂ ਦੇ ਨਿਮੰਤਰਣ। ਇੱਕ ਦਿਨ ਕਿ ਸਿੱਖ ਕਹਿਣ ਲੱਗੇ, ਉਹ ਸੰਮਣਾ ਅਖੇ ਹਾਂ, ਅਖੇ ਤੁਸੀਂ ਅਖੇ ਛਕਣ ਜਾਣਦੇ ਹੋ, ਖਵਾਉਣ ਵੀ ਜਾਣਦੇ ਹੋ? ਉਹਨਾਂ ਦੇ ਹਿਰਦੇ ਵਿੱਚ ਤਰਕ ਵੱਜੀ, ਤਰਕ ਵੱਜੀ। ਉਹ ਕਹਿੰਦੇ ਠੀਕ ਹੈ। ਸੰਮਣ ਮੂਸਣ ਆਪਦੇ ਪੁੱਤਰ ਨੂੰ ਕਹਿਣ ਲੱਗਿਆ ਕਿ ਸੰਮਣ ਨੂੰ, ਹੇ ਬੇਟਾ, ਆਪਾਂ ਗੁਰੂਆਂ ਨੂੰ ਭੋਜਨ ਨਿਉਂਦਾ ਕਰੀਏ। ਕਿਸੇ ਸੇਠ ਕੋਲੇ ਗਏ, ਉਹ ਕਹਿੰਦੇ ਮਹਾਰਾਜ ਜੀ, ਅਸੀਂ ਪੰਜਵੇਂ ਗੁਰੂ ਨੂੰ ਤੇ ਸੰਗਤ ਨੂੰ ਨਿਉਂਦਾ ਕਰਨਾ। ਉਹ ਕਹਿੰਦਾ ਕਿਸ ਦਿਨ ਨੂੰ? ਅਖੇ ਫਲਾਨੇ। ਉਹ ਕਹਿੰਦਾ ਅੱਛਾ, ਮੈਥੋਂ ਤੁਸੀਂ ਧਨ ਲੈ ਜਿਓ। ਜਿਸ ਵੇਲੇ ਉਹ ਦਿਨ ਆਇਆ ਤੇ ਉਹ ਸੇਠ ਮੁੱਕਰ ਗਿਆ। ਉਹ ਕਿਸੇ ਨੇ ਕਿਹਾ ਵੀ ਸੰਮਣ ਤੇ ਮੂਸਣ ਤਾਂ ਕੰਗਾਲ ਹੈ ਤੇ ਸੋਨੂੰ ਕੀ ਦੇ ਦੇਣਗੇ? ਉਹ ਜਦੋਂ ਉਹਨਾਂ ਕੋਲੇ ਗਿਆ ਤੇ ਉਹ ਮੁੱਕਰ ਗਏ। ਜਿਸ ਵੇਲੇ ਮੁੱਕਰੇ ਤੇ ਸੰਮਣ ਕਹਿਣ ਲੱਗਿਆ ਮੂਸਣ ਨੂੰ, ਹੇ ਬੇਟਾ, ਤਾਂ ਅਖੇ ਆਪਾਂ ਗੁਰੂਆਂ ਨੂੰ ਨਿਉਂਦਾ, ਆਪਾਂ ਤਾਂ ਊਂ ਹੀ ਮਾਰੇ ਗਏ। ਵੀ ਪਹਿਲਾਂ ਤਾਂ ਆਪਾਂ ਨੂੰ ਲੋਕ ਤਰਕ ਹੀ ਮਾਰਦੇ ਸੀ, ਹੁਣ ਤਾਂ ਜਮਾਂ ਹੀ ਆਪਾਂ ਖਤਮ ਹੋ ਗਏ। ਜੇ ਕਹਿ ਕੇ ਵੀ ਗੁਰੂਆਂ ਨੂੰ ਨਿਉਂਦਾ ਨਾ ਕਰਿਆ ਤੇ ਆਪਣਾ ਰਿਹਾ ਕੁਛ ਨਹੀਂ। ਉਹ ਕਹਿੰਦੇ ਫਿਰ ਹੇ ਪਿਤਾ, ਚੱਲ ਆਪਾਂ ਉਸੇ ਸੇਠ ਦੀ ਚੋਰੀ ਕਰ ਲੈਂਦੇ ਹਾਂ।
ਅਗੇ ਚੱਲ। ਸੰਮਣ ਤੇ ਮੂਸਣ, ਸੰਮਣ ਪਿਤਾ, ਮੂਸਣ ਲੜਕਾ, ਚੋਰੀ ਕਰਨ ਚਲੇ ਗਏ। ਸੰਮਣ ਨੇ ਪਾੜ ਦੇ ਵਿੱਚ ਵੜ ਕੇ ਤੇ ਧਨ ਆਪਦੇ ਪਿਤਾ ਨੂੰ ਫੜਾਤਾ, ਕਿ ਮੂਸਣ ਨੇ ਸੰਮਣ ਨੂੰ। ਜਿਸ ਵੇਲੇ ਫੜਾਇਆ ਤਾਂ ਉਹ ਜਦੋਂ ਪਾੜ ਚੋਂ ਨਿਕਲਣ ਲੱਗਿਆ ਤੇ ਸੰਮਣ ਪਾੜ ਦੇ ਵਿੱਚ ਫਸ ਗਿਆ। ਉਧਰੋਂ ਦਿਨ ਚੜ੍ਹਨ ਵਾਲਾ ਕਿ ਮੂਸਣ ਪਾੜ ਦੇ ਵਿੱਚ ਫਸਿਆ, ਉਧਰੋਂ ਦਿਨ ਚੜ੍ਹਨ ਵਾਲਾ। ਉਹ ਕਹਿਣ ਲੱਗਿਆ ਆਪਦੇ ਪਿਤਾ ਨੂੰ, ਸੰਮਣ ਨੂੰ, ਅਖੇ ਉਹ ਕਹਿੰਦਾ, ਸੰਮਣ ਕਹਿੰਦਾ ਮੂਸਣ ਨੂੰ ਕਿ ਪੁੱਤਰ ਹੁਣ ਕਿਵੇਂ ਕਰਾਂ? ਉਹ ਕਹਿੰਦਾ, ਹੇ ਪਿਤਾ, ਹੁਣ ਮੇਰਾ ਤੂੰ ਸਿਰ ਵੱਢ, ਸਤਿਗੁਰ ਨੂੰ ਭੋਜਨ ਕਰ ਦੇ, ਨਹੀਂ ਆਪਾਂ ਫੜੇ ਜਾਵਾਂਗੇ। ਸੰਮਣ ਨੇ ਸ੍ਰੀ ਸਾਹਿਬ ਕੱਢ ਕੇ ਤੇ ਪੁੱਤ ਦਾ ਫਿਰ ਸਿਰ ਵੱਢਣ ਲੱਗੇ। ਜਦੋਂ ਦੇਖ ਲਓ ਵੀ ਆਪਣੇ ਹੱਥੀਂ ਇੱਕ ਯੋਵਨ ਪੁੱਤਰ ਦਾ ਸਿਰ ਵੱਢਣਾ ਕੋਈ ਮਾਅਨਾ ਰੱਖਦਾ। ਉਦੋਂ ਦੱਸਦੇ ਆ ਫਿਰ ਪਿਰਥਮੀ ਨੇ ਗੇੜਾ ਖਾਧਾ, ਪਰ ਜਿਹੜਾ ਸੰਮਣ ਸੀ ਤੇ ਮੂਸਣ ਦਾ ਸਿਰ ਵੱਢ ਕੇ ਬੁੱਕਲ ਚ ਦੇ ਲਿਆ ਦਿੱਤਾ, ਆਪਣੇ ਘਰ ਸੀਸ ਰੱਖਤਾ ਰੱਖਿਆ। ਤਾਂ ਭੋਜਨ ਦਿਨ ਚੜ੍ਹਿਆ। ਸੇਠ ਨੇ ਸੋਚਿਆ, ਦੇਖਿਆ ਤਾਂ ਲੋਥ ਪਈ ਘਰੇ। ਸੇਠ ਗਿਆ, ਉਹਨੇ ਕਿਹਾ ਵੀ ਮੇਰੇ ਜੁੰਮੇ ਕਤਲ ਪੈ ਜੂ, ਧਨ ਤਾਂ ਭੁੱਲ ਗਿਆ ਤੇ ਸੰਮਣ ਕੋਲੇ ਚਲਿਆ ਗਿਆ। ਉਹ ਕਹਿੰਦਾ, ਸੰਮਣ ਅਗੇ ਤੈਨੂੰ ਧਨ ਦੀ ਜ਼ਰੂਰਤ ਹੈ ਤੇ ਮੇਰੇ ਘਰੇ ਲੋਥ ਪਈ ਹੈ ਤੇ ਲੋਥ ਚੱਕ ਲਿਆ, ਧਨ ਜਿੰਨਾ ਮਰਜ਼ੀ ਲੈ। ਸੰਮਣ ਗਿਆ, ਦੋ ਹਜ਼ਾਰ ਰੁਪਈਆ ਦੱਸਿਆ ਵੀ ਉਹ ਲੈ ਕੇ ਤੇ ਆਪਣੇ ਪੁੱਤ ਦੀ ਲੋਥ ਘਰ ਲੈ ਆਇਆ। ਚਿੱਟਾ ਚਾਦਰਾ ਦੇਤਾ ਤੇ ਸਿਰ ਐ ਨਾਲ ਲਾਤਾ ਤੇ ਭੋਜਨ ਬਣਾ ਲਿਆ। ਜਿਸ ਵੇਲੇ ਬਣਾਇਆ ਤੇ ਪੰਜਵੇਂ ਗੁਰੂ ਨੂੰ ਸੱਦ ਲਿਆਂਦਾ ਲਿਆਂਦਾ ਤੇ ਨਾਲ ਸੰਗਤ।
ਪਰੋਸਤਾ। ਪਰੋਸ ਕੇ ਪੰਜਵੇਂ ਗੁਰੂ ਕਹਿਣ ਲੱਗੇ, ਅਗੇ ਸੰਮਣਾ ਮੂਸਣ ਨਹੀਂ ਦੀਂਦਾ। ਉਹ ਕਹਿੰਦਾ, ਮਹਾਰਾਜ ਐਸੀ ਨੀਂਦ ਸੋ ਗਿਆ ਕਿਸੇ ਨੇ ਜਗਾਉਣਾ ਨਹੀਂ। ਉਹ ਤਾਂ ਐਸੀ ਨੀਂਦ ਸੁੱਤਾ ਪਿਆ ਕੋਈ ਜਗਾ ਨਹੀਂ ਸਕਦਾ। ਉਹ ਕਹਿੰਦੇ, ਹੇ ਭਗਵਾਨ, ਐਸੀ ਨੀਂਦ ਸੋ ਗਿਆ ਸਦਾ ਵਾਸਤੇ ਕਿਸੇ ਨੇ ਜਗਾਉਣਾ ਨਹੀਂ। ਫੇਰ ਗੁਰੂ ਪੰਜਵੇਂ ਪਾਤਸ਼ਾਹ ਨੇ ਕਿਹਾ, ਸੰਮਣਾ ਕਿ ਮੂਸਣ ਕਿੱਥੇ ਹੈ? ਉਹ ਕਹਿੰਦਾ, ਮਹਾਰਾਜ ਐਸੀ ਨੀਂਦ ਸੋ ਗਿਆ ਸੋਥੋਂ ਬਿਨਾਂ ਕਿਸੇ ਨੇ ਜਗਾਉਣਾ ਨਹੀਂ। ਮਹਾਰਾਜ ਪੰਜਵੇਂ ਗੁਰੂ ਨੇ ਇਮਤਿਹਾਨ ਸਿਰੇ ਦਾ ਲਿਆ। ਜਿਸ ਵੇਲੇ ਲਿਆ ਤੇ ਉਹਨਾਂ ਨੇ ਆਵਾਜ਼ ਮਾਰੀ, ਪੁੱਤਰ ਮੂਸਣ। ਤੇ ਉਸ ਵੇਲੇ ਆ ਗਏ ਤੇ ਜਿਹੜਾ ਅਮਰ ਹੋ ਗਏ, ਜਿਹੜਾ ਵਜੂਦ ਸੀ ਉਹ ਅਮਰ ਹੋ ਗਿਆ ਤੇ ਸੀਸ ਨਾਲ ਲੱਗ ਗਿਆ, ਆ ਕੇ ਖੜ ਗਿਆ। ਤਾਂ ਜਿਸ ਵੇਲੇ ਫਿਰ ਭੋਜਨ ਕਰਕੇ ਹਟੇ, ਸਾਰੀ ਮਹਾਰਾਜ ਨੇ ਦਿਖਾਏ ਦੱਸਿਆ। ਉਹ ਕਹਿੰਦੇ ਅਕੇ ਮੂਸਣ ਸੰਮਣ ਕੁਛ ਮੰਗ ਲਾ ਅਸੀਂ ਭਗਵਾਨ। ਉਹ ਕਹਿੰਦਾ, ਹੇ ਸਤਿਗੁਰ, ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ, ਮੈਂ ਖਵਨੀ ਕਹਿ ਜਨਮਾਂ ਦਾ ਭਟਕਦਾ ਹੂੰ, ਮੈਨੂੰ ਇਹੀ ਮੰਜ਼ਿਲ ਇੱਕ ਪ੍ਰਾਪਤ ਹੋਈ ਹੈ, ਮੈਂ ਕੁਛ ਨਹੀਂ ਚਾਹੁੰਦਾ, ਮੈਂ ਤੁਹਾਡੇ ਚਰਨ ਨਹੀਂ ਚਾਹੁੰਦਾ। ਉਹ ਸੰਮਣ ਕੁਛ ਮੰਗ ਲੈ। ਹੇ ਭਗਵਾਨ, ਕਿ ਮੈਂ ਕੁਛ ਨਹੀਂ ਚਾਹੁੰਦਾ, ਮੈਂ ਤੁਹਾਡੇ ਚਰਨ ਚਾਹੁੰਦਾ। ਫੇਰ ਕਹਿੰਦੇ ਤੀਸਰਾ ਵਚਨ ਹੈ, ਸੰਮਣਾ ਕੁਛ ਮੰਗ ਲਾ। ਹੇ ਭਗਵਾਨ, ਮੈਂ ਕੁਛ ਨਹੀਂ ਚਾਹੁੰਦਾ, ਤੁਹਾਡੇ ਚਰਨ ਚਾਹੁੰਦਾ। ਭਗਵਾਨ ਕਹਿੰਦੇ ਜਾ, ਐਸੇ ਹੋਏ। ਸਾਰੇ ਲੋਕਾਂ ਨੂੰ ਪਤਾ ਲੱਗਿਆ ਵੀ ਭਗਵਾਨ ਨੇ ਇਹਦੀ ਪਤ ਰੱਖੀ। ਜਿਹੜਾ ਭਗਵਾਨ ਹੈ ਨਾ, ਉਹ ਆਪਣੇ ਭਗਤਾਂ ਦੀ ਪਤ ਰੱਖਦਾ, ਯਾਨੀ ਪੈਜ ਰੱਖਦਾ। ਜਿਹੜਾ ਉਹਨੂੰ ਯਾਦ ਕਰਦਾ, ਹਰ ਵਕਤ ਭਗਵਾਨ ਉਹਦੀ ਪੈਜ ਰੱਖਦਾ। ਇਸ ਕਰਕੇ ਸਹੰਸਰਨਾਮੇ ਦੇ ਵਿੱਚ ਵੀ ਕਿਹਾ ਕਿ ਨਾਨਕ ਢਾਡੀ ਪ੍ਰਹ ਪੈ ਨਾਇਆ, ਦਰ ਸੱਚੇ ਪਤਵੰਤਾ ਹੈ। ਹੇ ਵਾਹਿਗੁਰੂ, ਮੈਂ ਤੇਰੇ ਦਰ ਦਾ ਢਾਡੀ ਹੈ। ਹੇ ਪ੍ਰਭੂ, ਤੂੰ ਹਰੇਕ ਦੀ ਪਤ ਰੱਖਦਾ, ਜਿਹੜਾ ਤੈਨੂੰ ਸਿਮਰਦਾ ਤੂੰ ਪਤ ਰੱਖਦਾ। ਕਿਉਂ? ਕਿ ਤੇਰਾ ਨਾਮ ਪਤਵੰਤਾ ਹੈ। ਇਸ ਕਰਕੇ ਜਿਵੇਂ ਸੰਮਣ ਤੇ ਮੂਸਣ ਦੀ ਪਤ ਰੱਖੀ, ਉਹ ਜੋ ਉਸ ਨੂੰ ਸਿਮਰਦਾ ਹੈ ਨਾ ਪਿਆਰੇ, ਉਹ ਹਰੇਕ ਦੀ ਪਤ ਰੱਖਦਾ। ਐਸੇ ਭਗਵਾਨ ਕਹਿ ਰਹੇ ਹਨ। ਲਾਲ ਗੁਲਾਲ ਦਿਆਲ ਮੁਰਾਰਾ, ਅਪਰ ਅਪਰਮ ਪਾਏ ਨ ਪਾਰਾ। ਏ ਵਾਹਿਗੁਰੂ, ਤੇਰੀ ਲਾਲੀ ਜੈਸੀ ਕਿਸੇ ਦੀ ਲਾਲੀ ਨਹੀਂ। ਲਾਲ ਗੁਲਾਲ ਹੈ, ਦਿਆਲ ਹੈ। ਹੇ ਈਸ਼ਵਰ, ਅਪਰ ਅਪਾਰੰ, ਅਪਰ ਅਪਾਰ ਹੈ, ਅਪਰ ਮੇਹ ਹੈ, ਮਾਇਆ ਸੇ ਪਰੇ ਹੈ। ਕਿ ਹੇ ਵਾਹਿਗੁਰੂ, ਤੇਰਾ ਅੰਤ ਨਹੀਂ ਪਾਇਆ ਜਾਂਦਾ, ਬੜੇ ਬੜੇ ਤੇਰਾ ਅੰਤ ਨਹੀਂ ਪਾ ਸਕਦੇ। ਬੇਸ਼ੁਮਾਰ ਬੇਅੰਤ ਬੇਅੰਤਾ, ਅਗਮ ਅਥਾਹ ਅਤੰਤਾ ਹੈ। ਹੇ ਵਾਹਿਗੁਰੂ, ਤੂੰ ਬੇਅੰਤ ਹੈ, ਬੇਸ਼ੁਮਾਰ ਹੈ, ਤੇਰਾ ਸ਼ੁਮਾਰ ਕੋਈ ਨਹੀਂ। ਬੇਅੰਤ ਹੈ, ਤੇਰਾ ਅੰਤ ਕੋਈ ਨਹੀਂ, ਬੇਅੰਤਾ ਹੈ। ਬੇਅੰਤ ਜਿਸ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ। ਅਗਮ ਅਥਾਹ ਅਤੰਤਾ ਹੈ, ਅਗਮ ਅਗਾਧ ਪੁਰਸ਼, ਜਿਹੜਾ ਤੈਨੂੰ ਸਿਮਰਦਾ ਉਹ ਇਸ ਸੰਸਾਰ ਸਮੁੰਦਰ ਚੋਂ ਪਾਰ ਹੋ ਜਾਂਦਾ ਹੈ। ਜਿਹੜਾ ਤੇਰੀ ਉਸਤਤ ਕਰਦਾ ਉਹ ਇਸ ਭਵ ਸਾਗਰ ਚੋਂ ਪਾਰ ਹੋ ਜਾਂਦਾ ਹੈ। ਹੇ ਵਾਹਿਗੁਰੂ, ਤੂੰ ਐਸਾ ਹੈ। ਰਾਮ ਕ੍ਰਿਸ਼ਨ ਗੋਬਿੰਦ ਪਰੈ, ਮੁਕੰਦ ਮਨੋਹਰ ਲక్ష్ਮੀ ਨਰੈਣ। ਹੇ ਵਾਹਿਗੁਰੂ, ਕਈ ਵਾਰੀ ਤੂੰ ਰਾਮ ਹੋ ਕੇ ਦੁਨੀਆ ਦੀ ਗਤੀ ਕਰੀ, ਕਈ ਵਾਰੀ ਤੂੰ ਕ੍ਰਿਸ਼ਨ ਨਾਮ ਦੇ ਵਿੱਚ ਪੁਕਾਰਿਆ ਗਿਆ ਹੈ ਤਾਂ ਸ੍ਰਿਸ਼ਟੀ ਦੀ ਕਲਿਆਣ ਕਰੀ। ਕਈ ਵਾਰੀ ਤੇਰਾ ਨਾਮ ਗੋਬਿੰਦ ਹੈ ਕਿ ਪ੍ਰਕਾਸ਼ ਰੂਪ ਹੈ, ਇਸ ਸ਼ਬਦਾਂ ਦੇ ਵਿੱਚ ਅਪਣਾਇਆ ਗਿਆ ਹੈ ਤੇ ਪਾਪੀ ਲੋਕਾਂ ਦੀ ਕਲਿਆਣ ਕਰੀ, ਅਧਰਮੀ ਲੋਕਾਂ ਨੂੰ ਖਤਮ ਕਰਿਆ। ਹੇ ਵਾਹਿਗੁਰੂ, ਤੂੰ ਐਸਾ ਹੈ। ਮੁਕੰਦ ਮਨੋਹਰ, ਮਨੋਹਰ ਮਨੋਹਰ ਕਿਹਾ ਜਾਂਦਾ ਹੈ ਕਿ ਨਿਰਗੁਣ ਸਰਗੁਣ ਭੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਹੇ ਵਾਹਿਗੁਰੂ, ਨਿਰਗੁਣ ਵੀ ਤੂੰ ਹੈ, ਸਰਗੁਣ ਆ ਕੇ ਜੋ ਸਾਰੀ ਸ੍ਰਿਸ਼ਟੀ ਨੂੰ ਤੂੰ ਮੋਹਣੀ ਰੂਪ ਹੋ ਕੇ ਕਿ ਹੇ ਵਾਹਿਗੁਰੂ ਮਨ ਕੋ ਹਰਿਆ ਹੈ, ਇਸ ਕਰਕੇ ਤੂੰ ਮਨੋਹਰ ਹੈ। ਲక్ష్ਮੀ ਨਾਰਾਇਣ, ਹੇ ਈਸ਼ਵਰ, ਹੇ ਭਗਵਾਨ, ਤੂੰ ਲక్ష్ਮੀ ਦੇ ਖਾਵਿੰਦ ਹੈ, ਨਾਰਾਇਣ ਹੈ, ਤੂੰ ਐਸਾ ਹੈ। ਗੋਵਿੰਦ ਸਦਾ ਥਿਰ ਗਰਬ ਪਰਹਾਰੀ। ਹੇ ਵਾਹਿਗੁਰੂ, ਪਰ ਤੂੰ ਬੜੇ ਬੜੇ ਜੋ ਜਿਨ੍ਹਾਂ ਨੇ ਹੰਕਾਰ ਕਰਿਆ, ਤੂੰ ਹੰਕਾਰ ਖਤਮ ਕਰ ਦਿੰਦਾ। ਹੰਕਾਰ ਰਾਵਣ ਨੇ ਕਰਿਆ, ਰਾਮ ਹੋ ਕੇ ਖਤਮ ਕਰਤਾ। ਕਿ ਹਰਨਕਸ਼ਪ ਹਰਨਾਸ਼ਕ ਨੇ ਕਰਿਆ, ਨਰਸਿੰਘ ਹੋ ਕੇ ਖਤਮ ਕਰਤਾ। ਕਿ ਸ਼ਿਸ਼ਪਾਲ ਨੇ ਕਰਿਆ ਤੇ ਕ੍ਰਿਸ਼ਨ ਹੋ ਕੇ ਖਤਮ ਕਰਤਾ। ਬਾਈ ਧਾਰਾਂ ਰਾਜਿਆਂ ਨੇ ਕਰਿਆ ਤੇ ਭਗਵਾਨ ਗੋਬਿੰਦ ਹੋ ਕੇ ਖਤਮ ਕਰਤਾ। ਹੇ ਵਾਹਿਗੁਰੂ, ਤੂੰ ਨਿਰਵੈਰ ਹੈ, ਕਿਸੇ ਨਾਲ ਵੈਰ ਨਹੀਂ, ਲੇਕਿਨ ਹੰਕਾਰ ਦੇ ਨਾਲ ਤੇਰਾ ਵੀ ਵੈਰ ਹੈ। ਹੰਕਾਰ ਨੂੰ ਤੂੰ ਖਤਮ ਕਰਦਾ। ਇਸ ਕਰਕੇ ਕਿਹਾ ਕਿ ਹੇ ਈਸ਼ਵਰ ਗੋਵਿੰਦ, ਹੇ ਵਾਹਿਗੁਰੂ ਗੋਵਿੰਦ ਸਦਾ ਥਿਰ ਗਰਬ ਪਰਹਾਰੀ। ਤੂੰ ਸਦਾ ਹੀ ਅਸਥਿਰ ਹੈ, ਗਰਭ ਨੂੰ ਖਤਮ ਕਰ ਦਿੰਦਾ। ਜੋ ਪੁਰਸ਼ ਹੰਕਾਰ ਕਰਦਾ ਹੈ ਉਸ ਕੋ ਖਤਮ ਕਰਦਾ। ਆਪੇ ਆਪ ਉਪੰਤਾ ਹੈ, ਆਪੇ ਹੀ ਸ੍ਰਿਸ਼ਟੀ ਰਚਦਾ ਹੈ, ਆਪੇ ਹੀ ਸੰਘਾਰ ਕਰ ਦਿੰਦਾ, ਆਪੇ ਹੀ ਖਤਮ ਕਰ ਦਿੰਦਾ। ਹਰ ਹਰ ਸ੍ਰੀ ਠਾਕਰ ਨਰਸਿੰਘਾ, ਅਕਾਲ ਮੂਰਤ ਅਜੂਨੀ ਸੈਭੰਗਾ। ਹੇ ਵਾਹਿਗੁਰੂ, ਹਰੀ ਠਾਕਰ ਨਰਸਿੰਘ ਰੂਪ ਹੋ ਕੇ ਤੇ ਹੇ ਵਾਹਿਗੁਰੂ ਨਰਸਿੰਘ ਹੋ ਕੇ ਪ੍ਰਹਲਾਦ ਦੀ ਰੱਖਿਆ ਕਰਤੀ ਤੈ ਹਰਨਾਕਸ਼ ਕੋ ਖਤਮ ਕਰਤਾ। ਤੂੰ ਗਰਭਾਂ ਦੇ ਵਿੱਚ ਨਹੀਂ ਆਉਂਦਾ, ਤੂੰ ਜੂਨੀਆਂ ਦੇ ਵਿੱਚ ਨਹੀਂ ਆਉਂਦਾ, ਜੂਨੀਆਂ ਸੇ ਪਰੇ ਹੈ। ਅਜੂਨੀ ਸੈਭੰ, ਅਸੰਭਵ ਸੁਤੇ ਪ੍ਰਕਾਸ਼ ਤੇਰਾ ਅਵਤਾਰ ਹੈ। ਜੂਨੀਆਂ ਸੇ ਪਰੇ ਹੈ, ਤੂੰ ਜੂਨੀਆਂ ਦੇ ਵਿੱਚ ਨਹੀਂ ਆਉਂਦਾ। ਅਕਾਲ ਮੂਰਤ ਅਜੂਨੀ ਸੈਭੰ, ਅਜੂਨੀ ਸੈਭੰ ਹੈ। ਮੋਹਨ ਮਾਧੋ ਕ੍ਰਿਸ਼ਨ ਮਰਾਰੀ, ਨਿਰਭਉ ਭਉ ਨਿਬਰੰਤਾ ਹੈ। ਹੇ ਵਾਹਿਗੁਰੂ, ਮੋਹਣੀ ਰੂਪ ਹੈ।